ਤੇ ਮੈਂ ਕਿਹਾ ਜਦੋਂ ਮੇਰੇ ਘਰ ਦਾ ਮੋੜ ਆਉਂਦਾ ਨਾ ਤੇ ਇੱਕੋ ਹੀ ਲਾਈਨ ਰਿਪੀਟ ਹੁੰਦੀ ਸੀ, ਉਹ ਡੇਲੀ ਬੇਸਿਸ ਤੇ ਉਹ ਰੂਟੀਨ ਹੈ ਕਿ ਕੱਲ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਐਕਚੁਅਲ ਚ ਸ਼ਾਇਦ ਉਹੀ, ਪਰ ਰੱਬ ਕਰੇ ਕਿ ਏਦਾਂ ਨਹੀਂ ਹੋਏ ਵੀ ਉਹ ਭੜਕਾਊ ਹੈ, ਉਹ ਏਦਾਂ ਹੈ। ਜਦੋਂ ਚਲਾ ਗਿਆ ਤਾਂ ਪਤਾ ਚੱਲਿਆ ਵੀ ਕੀ ਕੀ ਖੋ ਗਿਆ। ਇਹਦਾ ਤਾਂ ਵੀਰੇ ਸ਼ੁਰੂ ਤੋਂ ਹੀ ਮਤਲਬ ਇਹਦੇ ਤਾਂ ਗਾਣੇ, ਮੈਂ ਹਸਬੈਂਡ ਨੂੰ ਦੱਸ ਰਹੀ ਸੀ, ਮੈਂ ਘਰ ਆਉਂਦਿਆਂ, ਮੈਂ ਡਿਊਟੀ ਤੋਂ ਜਦੋਂ ਆਉਂਦੀ ਹਾਂ ਤਾਂ ਮੇਰੇ ਕੋਲ ਸਿਰਫ ਮੇਰੀ ਉਹਦੀ YouTube ਵਾਲੀ ਪਲੇਲਿਸਟ 'ਚ ਨਾ ਇੱਕ ਨਿਰਵੈਰ ਪੰਨੂ ਹੋ ਗਏ, ਇਹ ਆਪਣਾ ਇਹ ਵਾਲੇ ਵੀਰਾ ਹੋ ਗਿਆ ਜਵੰਦਾ, ਇਹਨਾਂ ਦੇ। ਤੇ ਮੈਂ ਕਿਹਾ ਜਦੋਂ ਮੇਰੇ ਘਰ ਦਾ ਮੋੜ ਆਉਂਦਾ ਨਾ ਤੇ ਇੱਕੋ ਹੀ ਲਾਈਨ ਰਿਪੀਟ ਹੁੰਦੀ ਸੀ, ਉਹ ਡੇਲੀ ਬੇਸਿਸ ਤੇ ਉਹ ਰੂਟੀਨ ਹੈ ਕਿ ਕੱਲ ਨੂੰ ਆਪਾਂ ਵੀ ਨਹੀਂ ਰਹਿਣਾ, ਜੱਗ ਨੂੰ ਕੋਈ ਫਰਕ ਨਹੀਂ ਪੈਣਾ। ਐਕਚੁਅਲ ਚ ਸ਼ਾਇਦ ਉਹੀ, ਪਰ ਰੱਬ ਕਰੇ ਕਿ ਏਦਾਂ ਨਹੀਂ ਹੋਏ।
ਕਦੇ ਮੁਲਾਕਾਤ ਹੋਈ ਸੀ ਤੁਹਾਡੀ?
ਕਦੀ ਨਹੀਂ ਹੋਈ ਜੀ, ਨਹੀਂ ਨਹੀਂ, ਮੈਨੂੰ ਇਹੀ ਨਹੀਂ ਪਤਾ ਸੀ ਕਿ ਮੈਂ ਇੰਨੀ ਮੇਰਾ ਦਿਲ ਤੋਂ ਇੰਨਾ ਵੱਡਾ ਕਨੈਕਟ ਆ ਉਹਨਾਂ ਦੇ ਨਾਲ, ਮੈਨੂੰ ਪਤਾ ਹੀ ਨਹੀਂ ਸੀ।
ਅੱਜ ਸੁਣ ਕੇ
ਆਮ ਰੂਟੀਨ ਦੇ ਵਾਂਗੂ ਮਤਲਬ ਤੁਸੀਂ
ਅੱਜ ਸੁਣ ਕੇ ਆਏ ਤੁਸੀਂ?
ਰੂਟੀਨ ਵਾਂਗੂ ਬਸ ਉਹਨਾਂ ਨੂੰ ਸੁਣਦੀ ਸੀ ਜੀ, ਲੇਕਿਨ
ਅੱਜ ਐਕਸੀਡੈਂਟ ਦੀ ਖਬਰ ਸੁਣ ਕੇ ਆਏ ਹੋ ਤੁਸੀਂ?
ਬਸ ਉਸ ਤੋਂ ਬਾਅਦ ਤੇ ਮਤਲਬ ਮੈਨੂੰ ਨਾ ਮੈਂ ਘਰੇ ਰਿਐਕਟ ਕਰਨ ਲੱਗੇ ਵੀ ਏਦਾਂ ਹੋਇਆ, ਹਸਬੈਂਡ ਕਿਤੇ ਗੁੱਸਾ ਹੀ ਨਾ ਕਰ ਲੈਣ ਵੀ ਕਿਆ ਹੋ ਗਿਆ ਐਡਾ ਕਿਆ, ਵੀ ਦੁਨੀਆ ਆਂਦੀ ਜਾਂਦੀ। ਲੇਕਿਨ ਮੈਨੂੰ ਅੱਜ ਐਕਚੁਅਲ ਹੁਣ ਉਹੀ ਜਿੱਦਾਂ ਮੈਂ ਦੱਸਿਆ ਕਿ ਪਹਿਲੇ ਸਿੱਧੂ ਵੀਰਾ ਗਿਆ ਤੇ ਅੱਜ ਇਹ ਜਵੰਦਾ ਵੀਰੇ ਦੀ ਹਾਲਤ, ਮਤਲਬ ਹੁਣ ਤੇ ਸ਼ਬਦ ਹੀ ਨਹੀਂ ਸਮਝ।
ਨਹੀਂ ਭੈਣੇ, ਭੈਣੇ ਹਾਲੇ ਸਟੇਬਲ ਹੈ, ਮਤਲਬ ਜਿੱਦਾਂ ਦਾ ਬੁਲੇਟਿਨ ਆਇਆ, ਚਲੋ ਠੀਕ ਹੈ, ਇੰਜਰੀਜ਼ ਜ਼ਿਆਦਾ ਹੈਗੀਆਂ ਨੇ।
ਉਹ ਵੀਰਾ ਆਪਣਾ ਉਹ ਇੱਕ ਹੈ ਨਾ ਆਪਣੇ ਮਨਕੀਰਤ ਵੀਰ, ਉਹਨਾਂ ਦੀ ਇੰਟਰਵਿਊ ਸੁਣ ਰਹੀ ਸੀ ਕਿ ਅਰਦਾਸ ਕਰੋ ਕਿਸੇ ਦੀ ਵੀ ਲੱਗ ਸਕਦੀ ਹੈ।
ਹਾਂ ਹਾਂ।
ਬਸ ਇੱਕ ਉਹੀ ਕਰਨ ਆਏ ਆ ਵੀ ਇੱਥੋਂ ਹੀ ਲੰਘ ਕੇ ਗਿਆ ਹੋਣਾ ਵੀਰਾ,
ਹੂੰ। ਤੁਸੀਂ ਮਤਲਬ ਰਿਹਾ ਨਹੀਂ ਗਿਆ ਘਰ ਬੈਠਿਆਂ ਤੋਂ ਵੇਖ ਕੇ ਪਤਾ ਲੱਗਿਆ।
ਰਿਹਾ ਨਹੀਂ ਗਿਆ। ਕਰ ਤਾਂ ਕੁਛ ਨਹੀਂ ਸਕਦੇ, ਮੈਂ ਤਾਂ ਬਹੁਤ ਬਹੁਤ ਛੋਟਾ ਜਿਹਾ ਇਨਸਾਨ ਆ, ਮੈਂ ਤਾਂ ਕੀ ਹੋਈ ਕਰ ਸਕਦੀ ਹਾਂ, ਲੇਕਿਨ ਉਹੀ ਹੈ ਕਿ ਸ਼ਾਇਦ ਰੱਬ ਸੁਣ ਲੈ। ਮੈਂ ਘਰ ਬੈਠੇ ਵੀ ਮੈਂ ਪਰੇਸ਼ਾਨ ਸੀ, ਹਸਬੈਂਡ ਲੈ ਆਏ ਬਸ ਵੀ ਨਹੀਂ, ਉਹਨਾਂ ਨੂੰ ਲੱਗਿਆ ਕਿ ਨਹੀਂ ਇਹਨੂੰ ਇੱਕ ਵਾਰੀ ਜਾਣਾ ਚਾਹੀਦਾ ਉੱਥੇ, ਤੇ ਇਹਨਾਂ ਨੇ ਇਮੀਡੀਏਟ ਗੱਡੀ ਕਹਿੰਦੇ ਨਹੀਂ ਜਾ ਕੇ ਆਨੇ, ਚੱਲ ਦੇਖ ਕੇ ਆਈਏ। ਮੈਂ ਕਿਹਾ ਉੱਥੇ ਮਿਲਣ ਤਾਂ ਕਿਸੇ ਨੂੰ ਦੇਣਾ ਨਹੀਂ, ਉਹ ਤਾਂ ਵੱਡੇ ਵੱਡੇ ਲੋਕਾਂ ਨੂੰ ਨਹੀਂ ਮਿਲਣ ਦੇ ਰਹੇ। ਕਹਿੰਦੇ ਚੱਲ ਕੋਈ ਨਹੀਂ, ਤੇਰੇ ਮਨ ਦੀ ਤਸੱਲੀ ਲੈ ਕੇ ਚੱਲਦਾ।
ਅਸੀਂ ਕਰੀਏ ਕੋਸ਼ਿਸ਼, ਤੁਸੀਂ ਅੰਦਰ ਜਾ ਸਕਦੇ ਹੋ ਤਾਂ।
ਠੀਕ ਹੈ।
ਅਰਦਾਸ ਹੀ ਕਰੋ ਵੀਰੇ ਕਿ ਠੀਕ ਹੋ ਜਾ। ਇਹੋ ਜਿਹੇ ਕਲਾਕਾਰਾਂ ਦੀ ਸਾਨੂੰ ਬਹੁਤ ਲੋੜ ਹੈ, ਖਾਸ ਕਰ ਪੰਜਾਬ ਨੂੰ, ਜਿਹੜਾ ਸਿਰਫ ਪੰਜਾਬੀਅਤ ਨੂੰ ਪ੍ਰਮੋਟ ਕਰਨ ਦੀਆਂ ਗੱਲਾਂ ਤਾਂ ਦੁਨੀਆ ਕਰਦੀ ਹੈ, ਮੈਂ ਵੀ ਘਰ ਬੈਠੀ ਕਰਦੀ ਆ ਕਿ ਪੰਜਾਬ ਉੱਥੇ ਜਾ ਰਿਹਾ, ਇੱਧਰ ਜਾ ਰਿਹਾ, ਲੇਕਿਨ ਜੋ ਐਕਚੁਅਲ 'ਚ ਪੰਜਾਬ ਨਾਲ ਖੜਾ ਨਾ, ਉਹਨੂੰ ਬੋਲਣ ਦੀ ਲੋੜ ਨਹੀਂ ਪੈਂਦੀ, ਉਹਦੇ ਕੰਮ ਦੱਸਦੇ ਆ ਜੀ, ਉਹਦਾ ਕੰਮ ਬੋਲਦਾ ਹੈ।
ਕੋਈ ਵੀਰੇ ਨੇ ਇਹੋ ਜਿਹੀ ਇੰਟਰਵਿਊ ਕਿਸਾਨੀ ਅੰਦੋਲਨ 'ਚ ਨੇਮ ਫੇਮ ਲਈ ਨਹੀਂ ਦਿੱਤੀ। ਇਨਫੈਕਟ ਉਹਨਾਂ ਜਿਹੜੇ ਲੋਕ ਕੰਮ ਕਰਦੇ ਆ ਨਾ, ਉਹਨਾਂ ਨੂੰ ਨੇਮ ਫੇਮ ਸਾਡੇ ਵਰਗਿਆਂ ਦੀ ਲੋੜ ਹੀ ਨਹੀਂ ਹੈਗੀ।
ਹੂੰ ਹੂੰ
ਭੀੜ ਉਹਨਾਂ ਦੇ ਪਿੱਛੇ ਆਪੇ ਲੱਗ ਜਾਂਦੀ। ਕੋਈ ਇੰਨਾ ਬੇਵਕੂਫ ਨਹੀਂ ਹੈਗਾ ਅੱਜ ਦੇ ਟਾਈਮ 'ਚ।
ਹੂੰ
ਚੰਗੇ ਮਾੜੇ ਦੀ ਪਰਖ ਸਾਨੂੰ ਸਭ ਨੂੰ ਹੈਗੀ ਹੈ ਜੀ।
ਹੂੰ ਤੁਹਾਡੇ ਹਸਬੰਡ ਵੀ ਨਾਲ ਆਏ ਹੋਏ ਨੇ ਇੱਥੇ?
ਤਾਂ ਹਾਂਜੀ, ਮੇਰਾ ਬੇਟਾ, ਮੇਰੀ ਬੇਟੀ ਹੈ ਛੋਟੀ, ਸਾਰੇ ਹੀ ਹੈ ਜੀ।
ਅੱਛਾ, ਪੂਰੀ ਪੂਰੀ ਫੈਮਿਲੀ ਆਏ।